ਅੱਛਾ ਸੋਨੀ ਵੀਰ, ਕਬੂਤਰਾਂ ਨੂੰ ਜਿਹੜੇ ਨਵਾਂ ਯੂਥ ਆ, ਕਿਹੜੀਆਂ ਬਿਮਾਰੀਆਂ ਤੋਂ ਉਹ ਬਚਾ ਕੇ ਕਿਵੇਂ ਰੱਖਣ, ਕਿਹੜੀ ਬਿਮਾਰੀ ਇਹਨਾਂ ਨੂੰ ਆਉਂਦੀ ਆ? ਆ ਜੋ ਇੱਕ ਮੌਕੇ ਮੌਕੇ ਮੂੰਹ ਤੇ ਪੈਰਾਂ ਤੇ ਇਹੋ ਜਿਹੇ ਦੇਸੀ।
ਬਈ ਮੌਕੇ ਤਾਂ ਅਸੀਂ ਯਾਨੀ ਕਿ ਜਿੱਥੇ ਤੱਕ ਸਾਡੇ ਬਾਈ ਨੇ ਸਾਨੂੰ ਦੱਸਿਆ ਲੱਗਦਾ ਵੀ ਆ, ਜਦੋਂ ਦੇ ਹੁਣ ਆਪਾਂ ਖੁੱਡਿਆਂ ਨੂੰ ਨਾ ਜਾਲੀ ਬਰੀਕ ਲਾ ਲਈ, ਆਪਣੇ ਨਹੀਂ ਕਦੇ ਫੋੜਾ ਹੋਇਆ।
ਹਾਂ ਹਾਂ ਹਾਂ। ਇਹ ਇੱਕ ਗੱਲ ਹੋਰ ਆ ਮੈਂ ਦੱਸਣੀ ਚਾਹੁੰਦਾ, ਮੱਛਰਦਾਨੀ ਦਾ ਫਰਕ ਪੈਂਦਾ?
ਬਿਲਕੁਲ ਉਹੀ ਦੱਸਣ ਲੱਗਿਆ ਸੀ ਮੈਂ।
ਹਾਂ ਦੱਸਿਓ, ਉਹ ਵੀ ਦੱਸਿਆ।
ਹਾਂ ਵੀ ਉਹ ਮੱਛਰਦਾਨੀ ਕਰਕੇ ਵੀ ਜਿੱਥੇ ਤੋਂ ਕਈ ਵਾਰੀ ਅਗਲਾ ਕਹਿੰਦਾ ਯਾਰ ਸਾਡੇ ਤਾਂ ਮੱਛਰਦਾਨੀ ਲੱਗੀ ਆ, ਬੱਚਾ ਅਗਲਾ ਲਾਉਂਦਾ ਤਾਂ ਜਾਲ ਚੋਂ ਛੇ ਵਜੇ ਸੱਤ ਵਜੇ ਜਾਨੂੰ ਦਾ ਮੱਛਰ ਕੰਮ ਕਰ ਜਾਂਦਾ, ਪੈਰਾਂ ਤੇ ਕੱਟ ਜਾਂਦਾ ਉਹ, ਫਿਰ
ਹਾਂ ਹਾਂ ਹਾਂ, ਹੁਣ ਜਾਣੀ ਉਹਦੇ ਤੇ ਵੀ ਮੱਛਰਦਾਨੀ ਲਾਉਣ ਪਿੰਜਰੇ ਤੇ।
ਲਾ ਲਾਉਣ ਹਾਂ, ਜਾਂ ਫਿਰ ਟਾਈਮ ਨਾਲ ਦੋ ਘੰਟੇ ਬਿਠਾ ਕੇ ਕੋਲੇ ਤੇ, ਹਾਂ ਉਦੋਂ ਲਾ ਲਓ, ਆਪਣੇ ਨਹੀਂ ਹੋਇਆ, ਫਰਕ ਆ ਬਿਲਕੁਲ।
ਹਾਂ, ਜਦੋਂ ਮੱਛਰ ਨਹੀਂ ਹੋਵੇ। ਅੱਛਾ, ਇਹ ਇਹ ਜਾਣੀ ਫਰਕ ਆ। ਅੱਛਾ, ਹੋਰ ਕੀ ਕਾਰਨ, ਕਿਹੜੀਆਂ ਬਿਮਾਰੀਆਂ ਇਹਨਾਂ ਨੂੰ ਆਉਂਦੀਆਂ?
ਹੋਰ ਬਿਮਾਰੀਆਂ ਦਾ ਬਾਈ ਇਹ ਤਾਂ ਜਿਵੇਂ ਹੁਣ ਤੁਸੀਂ ਦੇਖ ਕੇ ਦੋ ਮਿੰਟ ਬਾਅਦ ਢਿੱਲੇ ਹੋ ਜਾਂਦੇ ਨੇ।
ਨਹੀਂ ਕੋਈ ਦੇਸੀ ਜਿਹੜਾ ਵੀ ਇਹ ਇਹ ਆਉਂਦੀ ਆ, ਨਵਾਂ ਤਾਂ ਬਚਾਅ ਕਰੇ ਬੰਦਾ।
ਦੇਸੀ ਤਾਂ ਜਾਣੀ ਕਿ ਜਿੰਨੀ ਰੂੜੀ ਪਾਉਂਗੇ ਤਕਰੀਬਨ ਤੰਦਰੁਸਤ ਰਹਿਣਗੇ।
ਹਾਂ। ਅੱਛਾ,
ਬਾਈ ਜੀ ਮੈਂ ਨਹੀਂ ਮੰਨਦਾ।
ਹਾਂਜੀ ਬੋਲੋ।
ਹਾਂਜੀ,
ਮਤਲਬ ਜਿਵੇਂ ਤੰਦਰੁਸਤ ਰੂੜੀ ਰਾੜੀ ਪਾਈ ਜਾਈਏ ਆਪਾਂ, ਦਵਾਈ ਲੀਵਰ ਵਾਲੀ ਪਾਈ ਜਾਈਏ ਕਬੂਤਰਾਂ ਨੂੰ।
ਹਾਂ
ਕਬੂਤਰ ਤੁਸੀਂ ਦੇਖਦੇ ਰਹੋ ਖੁੱਡਿਆਂ 'ਚ ਵੀ ਕਿਤੇ ਪਾਣੀ ਵਾਲੀ ਵਿੱਠ ਤਾਂ ਨਹੀਂ ਹੈਗੀ।
ਹਾਂ।
ਜਦੋਂ ਪਾਣੀ ਵਾਲੀ ਵਿੱਠ ਕਬੂਤਰ ਦੀ ਆ ਗਈ, ਜੇ ਤੁਸੀਂ ਉਹ ਦੋ ਤਿੰਨ ਦਿਨ ਕਬੂਤਰ ਨਾ ਦੇਖਿਆ ਤਾਂ ਹੋ ਸਕਦਾ ਤੁਹਾਡਾ ਖੁੱਡਾ ਹੀ ਸਾਫ਼ ਕਰ ਦੇਵੇ।
ਅੱਛਾ। ਹਾਂ। ਅੱਛਾ,
ਮੇਨ ਇਹਨਾਂ ਦਾ ਹੋਰ ਕੁਛ ਨਹੀਂ, ਜਿਹਦੀ ਬਿੱਠ ਕਿਹੜੀ ਉਹ ਕਬੂਤਰ ਨਹੀਂ ਬਿਮਾਰ ਹੋਊ।
ਉਹ ਕਬੂਤਰ ਨਹੀਂ।
ਜਿਹਦੀ ਬਿੱਠ 'ਚ ਇਕੱਲਾ ਪਾਣੀ ਆਉਣ ਲੱਗ ਗਿਆ, ਉਹ ਬਸ ਸਮਝ ਲਓ ਵੀ ਅਫੈਕਟਡ ਆ, ਉਹਨੇ ਲੈਣੇ ਹੀ ਆ ਸਾਰੇ ਬੰਦੇ ਨੂੰ।
ਹੂੰ। ਅੱਛਾ,
ਜੇ ਤੁਸੀਂ ਸਾਰੇ ਕਬੂਤਰਾਂ ਨੂੰ ਵੀ ਜੇ ਤੁਸੀਂ ਉਹਦਾ ਨਹੀਂ ਧਿਆਨ ਦਿੱਤਾ, ਉਹਦਾ ਹੱਲ ਹੋ ਜਾਂਦਾ।
ਨਹੀਂ ਤੇ।
ਹੱਲ ਜਿਵੇਂ ਐਨਰੋਸਨ ਦਵਾਈ ਅੱਧਾ ਐਮ ਐਲ ਪਾ ਕੇ ਦੇ ਦਿਓ, ਦੋ ਦਿਨ ਉਹਨੇ ਧੋ ਦੇਣਾ ਅੰਦਰੋਂ, ਉਹ ਤਾਂ ਤੌੜੇ 'ਚ ਪਾ ਦਿਓ, ਜਲਬ ਕੱਢ ਦਿੰਦੀ ਆ ਉਹ, ਐਡੀ ਵਧੀਆ ਦਵਾਈ ਆ ਐਨਰੋਸਨ ਦਵਾਈ ਆ ਜਿਹੜੀ।
ਅੱਛਾ, ਠੀਕ ਆ। ਅੱਛਾ ਅੱਛਾ
ਉਹ ਉਹ ਚੱਕਰ ਆ ਵੀ ਇੱਕ ਇਹੋ ਜਿਹਾ ਧਿਆਨ ਰੱਖੋ ਵੀ ਖੁੱਡੇ 'ਚ ਕਬੂਤਰ ਦੇਖੋ ਵੀ ਕਿਸੇ ਖੁੱਡਾਂ 'ਚ ਪਾਣੀ ਵਾਲੀਆਂ ਬਿੱਠਾਂ ਤਾਂ ਨਹੀਂ।
ਅੱਛਾ
ਹੋਰ ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਐਡਾ ਕਬੂਤਰਾਂ ਦਾ ਚੱਕਰ ਪੈਂਦਾ ਵਾ।
ਅੱਛਾ।
ਸੁੱਕਣ ਸਾਕਣ ਨੂੰ ਹਾਈ ਟੈਕ ਵਧੀਆ ਵਾ, ਜੇ ਦਾਣੇ ਪਾਣੇ ਮਤਲਬ ਹੱਡੀ ਕੱਢ ਗਿਆ, ਉਹ ਪੰਜ ਪੰਜ ਬੂੰਦਾਂ ਦੂਏ ਦਿਨ ਚਾਰ ਤਿੰਨ ਕੋਰਸ ਹੁੰਦਾ ਇੱਕ ਪੂਰਾ ਕਰ ਦੋ, ਉਹ ਸਹੀ ਹੋ ਜਾਂਦੇ ਨੇ ਕਬੂਤਰ।
ਅੱਛਾ ਜੀ। ਹਾਂ, ਉਹ ਪੂਰਾ ਤਿੰਨ ਦਿਨ ਉਹ ਉਹ ਸਹੀ ਹੋ ਜਾਂਦਾ ਉਹਦੇ ਨਾਲ, ਉਹ ਸਹੀ।
ਹਾਂ, ਬਾਕੀ ਜਦੋਂ ਕਿਸੇ ਤੋਂ ਕਬੂਤਰ ਲਿਆਉਣਾ ਉਹਨੂੰ ਸਿੱਧਾ ਖੁੱਡੇ 'ਚ ਨਾ ਛੱਡੋ, ਪੰਜ ਸੱਤ ਦਿਨ ਉਹਨੂੰ ਅਲੱਗ ਰੱਖ ਲਓ, ਕਿਉਂਕਿ ਹੁਣ ਕਿਸੇ ਦੇ ਖੁੱਡੇ 'ਚ ਕੀ ਵਾਇਰਸ ਆਪਾਂ ਨੂੰ ਨਹੀਂ ਪਤਾ, ਕਈ ਵਾਰੀ ਉਹ ਠੀਕ ਰਹਿੰਦਾ, ਆਪਣੇ ਸਾਰੇ ਹੀ ਚੱਲ ਜਾਂਦੇ ਨੇ।
ਹਾਂ। ਅੱਛਾ ਅੱਛਾ। ਨਹੀਂ, ਜਿਹੜੇ ਆ ਮਾੜੇ ਮੋਟੇ ਆਪਾਂ ਕਹਿੰਦੇ ਚਿਚੜੀਆਂ ਚੁੱਟੜੀਆਂ, ਇਹਦੇ ਲਈ ਕੁਛ?
ਇਹਦੇ ਤਾਂ ਬੂਟੈਕ ਜੀ ਹੱਥਾਂ 'ਚ ਲਾ ਕੇ ਮਾੜੀ ਮਾੜੀ ਉਹ ਕਰ ਦੋ।
ਅੱਛਾ।
ਹਾਂ ਜੀ, ਬਾਕੀ ਖੁੱਡਿਆਂ ਦੇ ਵਿੱਚ ਨਾ ਇੱਕ ਕਈਆਂ ਬੰਦਿਆਂ ਨੂੰ ਪਤਾ ਨਹੀਂ ਜਿਹਦੇ ਲੱਕੜ ਦੀ ਕੋਈ ਚੀਜ਼ ਲੱਗੀ ਹੈ, ਲੋਹੇ ਦੀ ਤਾਂ ਨਹੀਂ ਮੈਂ ਕਹਿ ਸਕਦਾ, ਲੱਕੜ ਵਾਲੀਆਂ ਚੀਜ਼ਾਂ 'ਚ ਇੱਕ ਜਿਵੇਂ ਉਹ ਕੀ ਹੁੰਦੇ ਆ ਬਾਈ, ਉਹ ਖਟਮਲ ਟੈਪ ਜੇ,
ਖਟਮਲ
ਹਾਂ,
ਹਾਂ ਚਿੱਚੜ ਜੇ ਹੁੰਦੇ ਨੇ, ਉਹ ਪਤਾ ਨਹੀਂ ਲੱਗਦਾ, ਅਗਲਾ ਕਹਿੰਦਾ ਸਾਡੇ ਕਬੂਤਰ ਨਹੀਂ ਉੜਦੇ, ਉਹ ਰਾਤ ਨੂੰ ਵਾਲੇ ਨਿਕਲ ਕੇ ਬਾਹਰ ਹਨੇਰੇ 'ਚ ਖੂਨ ਚੂਸ ਲੈਂਦੇ ਆ ਕਬੂਤਰਾਂ ਦਾ।
ਚਿੱਚੜੀ ਜਿਹੀ ਹੁੰਦੇ ਆ ਉਹ ਲਾਲ
ਉਹ ਚਿਚੜੀ ਟਾਈਪ
ਚਿੱਚੜ। ਹਾਂ ਜੀ, ਲੱਤਾਂ ਕਬੂਤਰ ਦੀਆਂ ਬੁਰਾ ਹਾਲ ਹੋ ਜਾਂਦਾ, ਕਬੂਤਰ ਦੇ ਖੂਨ ਚੂਸੇਗਾ ਉਹਨੇ ਕੀ ਉੱਡਣਾ ਵਿਚਾਰੇ ਨੇ।
ਉਹ ਲੱਤਾਂ ਭਰ ਜਾਂਦੀਆਂ ਸਾਰੀਆਂ।
ਉਹਨੇ ਕੀ ਇਹ ਦੇਖੀਆਂ ਕਦੇ?
ਉਹ ਧਿਆਨ ਰੱਖੋ ਵੀ ਲੱਕੜ ਬਹੁਤ ਜੀ, ਬਹੁਤ
ਬਹੁਤ ਆ।
ਜਦੋਂ ਤੁਸੀਂ ਵਿੱਕੀ ਬਾਈ ਲਾਈਟ ਲਾਤੀ,
ਬਹੁਤ ਉਹਨੇ
ਹਾਂ।
ਕੁੰਡਾ ਖੜਕਾਤਾ, ਉਹਨੇ ਜਰੀ ਅੰਦਰ ਲੱਤਾਂ ਤੋਂ ਲੈ ਕੇ ਜਰੀ ਅੰਦਰ ਵੜ,
ਜਦੀ ਜਦੀ ਵੜ ਜਾਣਾ ਉਹਨਾਂ ਨੇ, ਦੇਖ ਲਓ ਜਦੀ ਵੜ ਜਾਣਾ,
ਉਹਦੀ ਨਿਸ਼ਾਨੀ ਇਹ ਆ ਵੀ ਜੇ ਤੁਹਾਡੇ ਕੋਈ ਬਿੱਲ ਆ, ਲੱਕੜ ਕੋਲੇ ਬਿੱਲ ਆ, ਉਹ ਵੀ ਜੇ ਕੋਈ ਬਿੱਲ ਆ, ਉਹਦੇ ਆਲੇ ਦੁਆਲੇ ਖੂਨ ਦੇ ਨਿਸ਼ਾਨ ਜ਼ਰੂਰ ਹੋਣਗੇ।
ਉਹਨੂੰ ਨਹੀਂ ਪਤਾ ਲੱਗਣਾ।
ਖੂਨ ਦੇ ਨਿਸ਼ਾਨ ਹੋਣਗੇ।
ਅੱਛਾ, ਕਿਉਂਕਿ ਇਹ ਛੋਟੀਆਂ ਛੋਟੀਆਂ ਗੱਲਾਂ ਆਪਣਾ ਮਕਸਦ ਹੀ ਇਹ ਆ, ਕਿਉਂਕਿ ਬਾਕੀ ਤਾਂ ਗੱਲਾਂ ਫੌਜੀ ਸਾਹਿਬ ਨਾ ਕੋਈ
ਹਾਂਜੀ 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 ਹਾਂਜੀ
ਬਿਲਕੁਲ ਬਿਲਕੁਲ
ਦੱਸਦਾ ਗੁਰੂ ਬਗੈਰ।
ਹਾਂਜੀ
ਨਹੀਂ, ਉਹ
ਉਹ ਆਪਾਂ ਕਹਿੰਦੇ
ਬਿਲਕੁਲ।
ਤਾਂ ਦੱਸ ਵੀ ਨਹੀਂ ਹੁੰਦੀਆਂ।
ਜਿੰਨਾ ਕੁ ਆਪਾਂ ਦੱਸ ਸਕਦੇ, ਬਾਈ ਜੀ ਉਹਨਾਂ ਨੇ ਵੀ ਉਦਣੇ ਦੱਸੀਆਂ, ਬਾਈ ਜੀ ਆਪਣੇ ਜਿਹੜੇ ਬੰਦੇ ਵੀ ਆ ਤੁਹਾਡੇ ਵਾਂਗੂ ਬੰਦੇ, ਉਹ ਅਗਲਾ ਦੱਸ ਦਿੰਦਾ, ਅਗਲਾ ਕਹਿੰਦਾ ਵੀ ਚਲੋ ਨਵਾਂ ਯੂਥ ਆ, ਗੁਰੂ ਤਾਂ ਬਣਾਉਣਾ ਹੀ ਪੈਣਾ ਵਾ,
ਉਹ ਗੱਲ ਤਾਂ
ਹਾਂਜੀ ਬਿਲਕੁਲ, ਗੁਰੂ ਬਣਾਓ ਵੀ ਬੰਦਾ ਦੇਖ ਕੇ ਬਣਾਓ, ਠੀਕ ਆ, ਵੀ ਉਹ ਬੰਦਾ ਗਾਹਾਂ ਬੰਦਾ ਵੀ ਵਧੀਆ ਹੋਵੇ ਨਾ, ਲਾਲਚ ਨੂੰ ਥੋੜੀ ਵੀ ਤੁਸੀਂ ਕਿਸੇ ਨੂੰ ਵੀ ਉਹ ਕਰ ਸਕਦੇ ਹੋ।
ਪਰ ਦੇਖ ਕੇ ਬਣਾਓ। ਅੱਛਾ, ਇਹ ਇਹ ਹੋ ਗਿਆ ਇੱਕ ਤਾਂ ਲੁੱਕੜ ਵਾਲੀ ਗੱਲ ਕਰਤੀ।
ਹਾਂਜੀ,
ਇੱਕ ਜਦੋਂ ਕਬੂਤਰ ਨੂੰ ਬਾਜੀ ਵਗੈਰਾ ਛੱਡਦੇ ਆ, ਉਹਦੇ ਲਈ ਕੋਈ ਪਿੰਜਰੇ 'ਚ ਐਕਸਟਰਾ ਕਬੂਤਰ ਸੌਂਦਾ ਵਾ?
ਮੈਂ ਸੌਣ ਵਾਲਾ ਤਾਂ ਇਹਨਾਂ ਨੂੰ ਕੋਈ ਐਡਾ ਮੈਨੂੰ ਚੱਕਰ ਲੱਗਦਾ ਨਹੀਂ, ਯਾਨੀ ਕਿ ਕਬੂਤਰ ਇੱਕ ਮਤਲਬ ਆਰਾਮ ਟਾਈਪ ਬਹਿ ਜਾਂਦਾ ਵਾ, ਤੁਸੀਂ ਮਾੜਾ ਜਿਹਾ ਖੜਕਾ ਕਰ ਦਿਓ ਤਾਂ ਜਦੀ ਐਕਟਿਵ ਹੋ ਜਾਂਦੇ ਨੇ।
ਅੱਛਾ,
ਮਤਲਬ ਆਪਾਂ ਨੂੰ ਇੱਕ ਐ ਵੀ ਹੋ ਜਾਂਦਾ ਵੀ ਦੂਜੇ ਖੁੱਡੇ ਜਦੋਂ ਓਪਰਾ ਕਰਦਾ ਕਬੂਤਰ, ਕਈ ਵਾਰੀ ਦਾਣਾ ਪਾਣੀ ਘੱਟ ਹਜਮ ਕਰਦਾ ਵਾ, ਜਦੋਂ ਨੂੰ ਓਪਰਾ ਹੋ ਜਾਵੇ, ਕਿਉਂਕਿ ਉਹਨੇ ਕੀਲੀ ਤੇ ਹੀ ਬਹਿਣਾ, ਉਸੇ ਡੰਡੇ ਤੇ ਹੀ ਬਹਿਣਾ ਕਬੂਤਰ ਨੇ।
ਹਾਂ ਹਾਂ ਹਾਂ। ਇਹ ਕੀਲੀ ਦਾ ਵੀ ਕੋਈ ਫਰਕ ਹੈ ਗੋਲ ਤੇ ਚੌਰਸ ਦਾ ਬਹਿਣ ਦਾ?
ਤਕਰੀਬਨ ਨਹੀਂ, ਮੈਨੂੰ ਨਹੀਂ ਇਹ 'ਚ ਲੱਗਦਾ ਉਹ ਕੋਈ ਫਰਕ ਨਹੀਂ, ਕਿਉਂਕਿ ਇਹਨਾਂ ਨੇ ਤਾਂ ਉਹ ਐ ਪੰਜੇ ਡਾ ਕੇ ਹੀ ਬਹਿਣਾ ਮੈਂ।
ਅੱਛਾ ਅੱਛਾ, ਉਹ ਉਹਦਾ ਉਹ ਹੈਗਾ।
ਹਾਂ ਹਾਂ,
ਇੱਕ ਹੋਰ ਕਹਾਵਤ ਆ, ਕਬੂਤਰ ਬਿੱਲੀ ਨੂੰ ਦੇਖ ਕੇ ਕਾਹਤੋਂ ਅੱਖਾਂ ਮੀਚ ਜਾਂਦਾ?
ਉਹ ਤਾਂ ਵੈਸੇ ਹੀ ਕਹਾਵਤ ਆ ਜੀ, ਉਹ ਬਿੱਲੀ ਨੂੰ ਦੇਖ ਕੇ ਕਾਹਨੂੰ ਅੱਖਾਂ ਵਿੱਚ।
ਨਹੀਂ ਬਾਈ ਜੀ, ਉਹ ਕਹਿੰਦੇ ਨਾ
ਹਾਂ ਨਹੀਂ ਨਹੀਂ,
ਉਹ ਤਾਂ ਜਿਹੜਾ ਬਿੱਲੀ
ਚਲ ਪਤਾ ਤਾਂ ਲੱਗੇ।
ਹਾਂ
ਬਿੱਲੀ ਦੇ ਜਿਹੜਾ ਮੂਹਰੇ ਆ ਗਿਆ, ਬਿੱਲੀ ਤਾਂ ਲਈ ਜਾਂਦੀ ਹੈ।
ਨਹੀਂ, ਉਹ ਆਮ ਕਹਿੰਦੇ ਕਬੂਤਰ ਬਿੱਲੀ ਨੂੰ ਦੇਖ ਕੇ ਅੱਖਾਂ, ਸਰਪੰਚ ਦਾ ਪਤਾ ਨਹੀਂ ਹੋਣਾ ਇਹ ਤਾਂ
ਲਈ ਜਾਂਦੇ
ਮੈਂ ਬਿਲਕੁਲ ਬਿਲਕੁਲ।
ਗੱਲ ਹੈ।
ਨਹੀਂ, ਬਣੀਆਂ ਬਣਾਈਆਂ ਹੋਈਆਂ ਗੱਲਾਂ ਨੇ ਹੋਣੀਆਂ ਪੁਰਾਣੇ ਜ਼ਮਾਨੇ 'ਚ, ਹੁਣ ਵਾਲੀ ਕੁਛ ਹੋ ਗਿਆ।
ਅੱਛਾ, ਇੱਕ ਠਾਠ ਦਾ ਨਹੀਂ ਪਤਾ ਲੱਗਦਾ ਵੀ ਠਾਠ ਕਾਹਤੋਂ ਕਹਿੰਦੇ ਆ ਜੀ ਠਾਠ? ਬਾਈ ਜੀ ਕਿਸੇ ਨੂੰ ਵੀ ਨਹੀਂ, ਮੈਂ ਕਈ ਬੰਦੇ ਬਾਈ ਗੁਲਜ਼ਾਰ ਨੂੰ ਵੀ ਪੁੱਛਿਆ, ਹੋਰ ਬੰਦੇ ਨੂੰ ਵੀ।
ਉਹਦਾ ਠਾ ਉਹ ਠਾਠ ਵਾਲੀ ਦੱਸ ਦਿੰਦੇ ਵੀ ਸਾਨੂੰ ਠਾਠ ਹੀ, ਜਿਵੇਂ ਆਪਾਂ ਕਹਿੰਦੇ ਵੀ ਆਹ ਪੁਆਧ ਵਾਲੇ ਨੇ, ਇਵੇਂ ਉਹ ਤਾਂ ਠਾਠ ਵਾਲੇ
ਅੱਛਾ,
ਫਰੀ
ਦੱਸਦੇ ਨੇ।
ਠਾਠ ਵਾਲੇ ਨੇ ਉਹ, ਜੇ ਫਰੀਦਕੋਟ ਏਰੀਆ ਠਾਠ
ਫਰੀਦਕੋਟ ਏਰੀਆ
ਠਾਠ ਹਾਹੇ ਨੂੰ ਸਿਹਾਰੀ, ਠੱਠੇ ਨੂੰ
ਏਰੀਆ ਹੀ ਆ, ਹਠਾੜ ਆ ਉਹ, ਠਾੜ ਨਹੀਂ ਹੈਗਾ।
ਕੀ ਆ?
ਹਠਾ ਹਾਹੇ ਨੂੰ ਸਿਹਾਰੀ ਆੜੇ ਕਿੰਨਾ ਡਾੜਾ,
ਅੱਛਾ
ਪਠਾਨ।
ਹਠਾੜ ਏਕਣ ਬਣਦਾ ਕੁਛ ਉਹ।
ਅੱਛਾ,
ਹਾਂ ਜੀ, ਆਪਾਂ ਠਾੜ ਕਹੀ ਜਾਂਦੇ
ਆਪਾਂ ਠਾਠ ਬਹੁਤ ਕਹਿੰਦੇ ਨੇ।
ਉਹ ਕਈ ਵਾਰਾਂ ਜੀਭ ਵੀ ਮੋਟੀ ਹੁੰਦੀ ਆ, ਉਵੇਂ ਕਹਿੰਦਾ ਵੀ ਠਾਠ ਆ ਬਾਈ ਜੀ।
ਹਾਂ।
ਠਾੜ
ਨਹੀਂ, ਉਹ ਹਟ ਹਠਾੜ ਆ ਹਾਏ ਨਾਲ।
ਹਾਹੇ ਨੂੰ ਸਿਹਾਰੀ, ਠੱਠੇ ਨੂੰ ਕਰਨਾ
ਹਾਂ
ਹੋਰ ਸੋਨੀ ਵੀਰ, ਹੋਰ ਕੋਈ ਗੱਲਬਾਤ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹੁੰਦੇ ਹੋ?
ਹਾਂ ਡਾੜਾ, ਹਾਂ ਐ ਆ। ਸਾਂਝੀ ਦਾ ਵੀ ਐਂ ਆ ਵੀ ਆਪਾਂ ਤਾਂ ਕਬੂਤਰਬਾਜੀ ਨੂੰ ਇੱਕ ਉੱਪਰ ਚੱਕਣਾ ਚਾਹੁੰਦੇ ਆ ਵੀ ਲੋਕ ਆਪਾਂ ਨੂੰ ਚੰਗਾ ਕਹਿਣ, ਇਹ ਨਾ ਵੀ ਪਿੰਡ 'ਚ ਆਪਣੇ ਲੋਕ ਗਿਆਂ ਦੇ ਜੁੱਤੀਆਂ ਮਾਰਨ।
ਮੈਂ ਹੂੰ
ਹੁਣ ਜਿਵੇਂ ਬਾਜ਼ੀਆਂ ਕਰਾਉਂਦੇ, ਕਿਸੇ ਨੂੰ ਨਹੀਂ ਪਤਾ ਅੱਜ ਬੜੂੰਦੀ ਬਾਈ ਛੁੱਟੀ ਹੋਈ ਹੈ, ਕਿਸੇ ਨੂੰ ਨਹੀਂ ਪਤਾ, ਲੋਕਾਂ ਨੇ ਬਾਜੀ ਛੱਡੀ ਘਰਾਂ ਨੂੰ ਚਲੇ ਗਏ ਸਾਰੇ,
ਅੱਛਾ, ਇੱਕ ਤਾਂ ਇੱਕ ਡਿਸਪਲਿਨ ਹੋਰ ਆ, ਕਹਿੰਦੇ ਤੁਸੀਂ ਬਈ ਆ ਜਿਹੜੇ ਨਿੱਕਰਾਂ ਨੁੱਕਰਾਂ ਪਾ ਕੇ ਆਉਂਦੇ ਸੀ ਇਹ ਬੰਦ ਕਰਤੀ, ਲੋਕਾਂ ਨੇ ਇਹ ਗੱਲ ਤਾਂ ਮੰਨ ਲਈ ਹੈਨਾ?
ਉਹ ਪਾਉਣ ਨਹੀਂ ਦਿੰਦੇ। ਹਾਂਜੀ, ਨਹੀਂ ਪਾਉਣ, ਬਿਲਕੁਲ ਮੰਨ ਲੈਂਦੇ ਜੀ।
ਨਹੀਂ, ਉਹਦਾ ਫਿਰ ਕਬੂਤਰ ਕੱਟਿਆ ਜਾਊਗਾ, ਕੈਪਰੀ ਪਾ ਕੇ ਆਊ ਆਪੇ
ਅਸੀਂ ਨਾ ਤਾਂ ਪਿੰਡ 'ਚ ਗੇੜਾ ਕੱਢਣ ਦਈਏ ਜੀ, ਤੇ ਨਾ ਇਹੋ ਜਿਹਾ ਨਿੱਕਰ ਜਾਂ ਕੈਪਰੀ ਪਾਉਣ ਦਈਏ, ਠੀਕ ਹੈ, ਨਾ ਕੋਈ ਇਹੋ ਜਿਹਾ ਬੰਦਾ ਕੋਈ ਨਸ਼ਾ ਪੱਤਾ ਕਰਨ ਦਈਏ।
ਹਾਂ, ਅੱਛਾ ਅੱਛਾ,
ਅਸੀਂ ਕਹਿੰਦੇ ਵੀ ਜਿਹੜੇ ਪਿੰਡ ਦੀ ਬਾਜੀ ਕਰਾਈਏ, ਪਿੰਡ ਵਾਲੇ ਕਹਿਣ ਵੀ ਕਬੂਤਰਬਾਜ਼ ਆਏ ਸੀਗੇ ਵੀ ਕੋਈ ਉਹ ਨਹੀਂ ਕਰਿਆ ਉਹਨਾਂ ਨੇ, ਕੋਈ ਖਰਦੂ ਖਰੂਦ ਨਹੀਂ ਪੱਟਿਆ।
ਹੂੰ ਹੂੰ
ਮਤਲਬ ਆਪਾਂ ਨੂੰ ਡਰ ਹੁੰਦਾ ਵੀ ਲੋਕ ਸਾਡੇ ਜੁੱਤੀਆਂ ਨਾ ਮਾਰਨ। ਜੁੱਤੀਆਂ ਕਿਹਦੇ ਵੱਜਣੀਆਂ? ਜਿਨ੍ਹਾਂ ਨੇ ਮੇਨ ਮੂਹਰੇ ਨੇ ਵੀ
ਉਹ ਜਿਵੇਂ ਕਬੱਡੀ ਵਾਲੇ ਜਾਂਦੇ ਆ ਬਈ ਉਹ ਮੋਟਰਾਂ ਤੇ ਅਗਲਾ ਕਹਿੰਦਾ ਆ ਯਾਰ ਉਹ ਜੋ ਵੀ ਪਿਆ ਉਹ ਅਗਲਾ ਕਹਿੰਦਾ ਹੀ ਆ।
ਪਏ ਨੇ। ਹਾਂ ਹਾਂ
ਸਿੱਧਾ ਨਾ ਚੱਲਿਆ ਕਰ।
ਹਾਂ,
ਹਾਂ, ਉਹ ਅਗਲਾ ਕਹਿੰਦਾ ਵੀ ਆ ਇੱਥੇ ਜੀ ਕਬੱਡੀ ਵਾਲਿਆਂ ਦੀ ਜੀਪ ਖੜੀ ਸੀ ਹੈਨਾ, ਉਹ ਐ ਨਾ ਕਹਿਣ ਵੀ ਆ ਕਬੂਤਰ ਵਾਲਿਆਂ ਦੀ ਜੀ ਆ ਧੂਆਂ ਧੂਆਂ ਉੱਡਦਾ।
ਨਹੀਂ ਆਪਾਂ ਤਾਂ ਬਾਈ ਕਹਿੰਦੇ ਹਾਂ ਬਿਲਕੁਲ ਬਿਲਕੁਲ ਹੁੰਦਾ ਹੀ ਇੱਕਣ ਜੀ।
ਅੱਗੇ ਗੱਲਾਂ ਹੀ ਹੁੰਦੀਆਂ ਸੀ ਕਿਉਂ ਫੌਜੀ ਸਾਹਿਬ, ਹੈਨਾ, ਬਈ
ਬਿਲਕੁਲ।
ਹਾਂ
ਕੋਈ ਉਹ ਲਾ ਕੇ ਹੱਥ ਮਲ ਗਿਆ ਕੋਈ ਕੁਛ, ਅਗਲਾ ਕਹਿੰਦਾ ਯਾਰ ਆ ਕਬੂਤਰ ਬਾਜੀ ਆ ਬੜੇ ਬੰਦੇ ਫਿਰਦੇ ਆ ਇੱਧਰ,
ਹੂੰ
ਨਹੀਂ, ਹੁਣ ਤਾਂ ਬਹੁਤ ਦੁਨੀਆ ਬਹੁਤ ਸੁਧਾਰ ਆ ਗਿਆ, ਬਹੁਤ
ਬਹੁਤ ਬੰਦੇ। ਸੁਧਾਰ ਹੋ ਗਿਆ, ਬਹੁਤ
ਹਾਂ,
ਜ਼ਿਆਦਾ ਸੁਧਾਰ ਆ ਗਿਆ।
ਸੁਧਾਰ ਹੋ ਗਿਆ।
ਬਾਕੀ ਲੋਕ ਮੰਨਦੇ ਵੀ ਨਹੀਂ।
ਲੋਕ ਮੰਨਣ ਲੱਗ ਗਏ,
ਹਾਂ,
ਲੋਕ ਮੰਨਣ ਲੱਗ ਗਏ ਕਿਉਂਕਿ ਲੋਕਾਂ ਨੂੰ ਆਏ ਆ ਵੀ ਇਹ ਜੇ ਕਰਾ ਰਿਹਾ ਤਾਂ ਸਾਡੇ ਲਈ ਕਰਵਾ ਰਹੇ ਆ।
ਤੁਹਾਡੇ ਲਈ ਕਰਾ ਲਏ।
ਅਸੀਂ ਕਿਹੜਾ ਵਿੱਕੀ ਬਾਈ ਜੇ ਅਸੀਂ ਬਾਜੀ ਕਰਾਤੀ ਅਸੀਂ ਵੀ ਜਿੱਤਣੀ ਹੈ, ਹੋ ਸਕਦਾ ਸਾਡਾ ਦਸਾਂ ਜਮਾਨਾ ਪਹੁੰਚੇ।
ਹੂੰ। ਸਰਪੰਚ ਸਾਹਿਬ, ਤੁਹਾਡੀ ਕੋਈ ਗੱਲਬਾਤ ਹੋਰ?
ਬਸ ਠੀਕ ਆ, ਬਾਈ ਹੁਣੀ ਵੱਡੇ ਬੈਠੇ ਜੀ, ਗੱਲਾਂ ਤਾਂ ਇਹੀ ਆ ਜੀ।
ਹਾਂ।
ਹੁਣ ਵੈਸੇ ਲਊ- ਮੈਨੂੰ ਵੀ ਲੱਗਦਾ ਮੈਂ ਹੀ ਬਾਜੀਆਂ ਕਰਾ ਰਹੀ ਆਪਣੇ ਏਰੀਏ 'ਚ ਚੌਦਾਂ ਬਾਜੀਆਂ ਕਰਾ ਰਿਹਾ ਵਾਂ।
ਅੱਛਾ।
ਹਾਂਜੀ, ਸਾਰੇ ਮੇਰੇ ਬੱਦੀ ਦੇ ਆਲੇ ਦੁਆਲੇ ਜਿਹੜੇ ਪਿੰਡ ਨੇ।
ਉਹੀ ਗਰੁੱਪ ਵਾਲੇ
ਹਾਂ।
ਹੁਣ ਅਗਲੀ ਵਾਰ ਸੋਚਦੇ ਹਾਂ ਜੀ ਵੀਹ ਬਾਜੀਆਂ ਕਰਾਵਾਂਗੇ। ਜਿਹੜੇ ਬ ਉਹ ਬਾਜੀਆਂ ਤਾਂ ਸੋਚਦੇ ਆ ਐਤਕੀ ਸਾਥ ਬਹੁਤ ਦੇ ਰਹੇ ਨੇ ਜਿਹੜੇ ਕਬੂਤਰਬਾਜ਼ ਐਂਟਰ ਕਰੇ ਜਾਂ ਪਿੰਡ ਵਾਲੇ ਨੇ, ਉਹ ਸਾਥ ਦੇ ਰਹੇ ਨੇ ਪੂਰਾ ਵਧੀਆ ਵਧੀਆ ਤਰੀਕੇ ਨਾਲ ਬਾਜੀਆਂ ਕਰੇ ਆ।
ਅੱਛਾ।
ਉਹ ਤੋਂ ਐਂ ਲੱਗਦਾ ਵੀ ਹੁਣ ਯਾਰ ਅਗਲੀ ਵਾਰ ਵਧੀਆ ਬਾਜੀਆਂ ਕਰਾਵਾਂਗੇ। ਲੋਕ ਕਬੂਤਰਬਾਜ਼ ਫੁੱਲ ਹੀ ਸਾਥ ਦੇ ਰਹੇ ਨੇ ਇਸ ਟਾਈਮ।
ਉਹ ਪੈਸੇ ਤਾਂ ਨਹੀਂ ਆਪਾਂ ਪਹਿਲਾਂ ਪੂਲਾ ਇਕੱਠੇ ਕਰਨੇ?
ਨਹੀਂ ਨਹੀਂ, ਉਹ ਤਾਂ
ਨਹੀਂ ਨਹੀਂ ਜੀ, ਕੋਈ ਨਹੀਂ,
ਉਹ ਬੰਦ ਕਰੀਏ।
ਉਹ ਤਾਂ ਬੰਦ ਕਰ ਦੇਣਾ ਜੀ ਅਸੀਂ ਤਾਂ।
ਸਾਰਾ ਕੁਝ ਉਹਦਾ ਬੰਦ ਕਰਿਆ ਹੀ ਹੋਇਆ ਜੀ ਪਹਿਲਾਂ ਹੀ ਆਪਣਾ।
ਅੱਛਾ।
ਉਹ ਵੀਰੇ ਦੋ ਸਾਲ ਹੋ ਗਏ ਨਾ, ਦੋ ਸਾਲ ਹੋ ਗਏ ਆ, ਉਹ ਤਿੰਨ ਸਾਲ ਆਪਾਂ ਬੰਦ ਹੀ ਕਰਿਆ ਹੋਇਆ ਉਹਦਾ ਕੰਮ।
ਹਾਂ, ਦੋ ਤਿੰਨ ਸਾਲ ਹੋ ਗਏ, ਉਹ ਆਪਾਂ ਨਹੀਂ ਵਿੱਕੀ ਬਾਈ।
ਅੱਛਾ।
ਪੈਸੇ ਪਹਿਲਾਂ ਵਾਲਾ ਤਾਂ ਆਪਾਂ ਗਾਹਾਂ ਹੋਰ ਬੰਦੇ ਨੂੰ ਵੀ ਕਹਿੰਦੇ ਆ ਵੀ ਪੈਸੇ ਪਹਿਲਾਂ ਵਾਲਾ ਕੰਮ, ਹਾਂ ਵੀਹ ਦਿਨ ਪਹਿਲਾਂ ਫੜ ਲਓ।
ਹਾਂ।
ਤੁਹਾਡੀ ਮੰਨ ਲਓ ਵੀਹ ਤਰੀਕ ਨੂੰ ਬਾਜੀ ਆ, ਅੱਜ ਇੱਕ ਤਰੀਕ ਆ, ਪਹਿਲਾਂ ਆਪਦੇ ਕਬੂਤਰ ਐਂਟਰ ਕਰ
ਮਹੀਨਾ ਪਹਿਲਾਂ ਫੜ ਲਓ।
ਉਹ ਤਾਂ ਬਾਈ ਜੀ ਫਿਰ ਜੇ ਮਹੀਨਾ ਪਹਿਲਾਂ ਮੁੱਕਰਨਾ, ਮਹੀਨਾ ਵੀ ਕੋਈ ਮੁੱਕਰ ਜੂ।
ਲਓ।
ਬਹੁਤ ਘੱਟ ਨੇ, ਮੁੱਕਰ ਨਹੀਂ ਹੈ। ਜਿਵੇਂ ਹੁਣ ਬੰਦੇ ਹੁਣ ਕਈ ਵਾਰੀ ਐਂਟਰੀਆਂ ਹੋ ਜਾਂਦੀਆਂ, ਜ਼ਿਆਦਾ ਪੈਸੇ ਹੋ ਜਾਂਦੇ, ਉਹ 'ਚ ਹੋ ਜਾਂਦਾ।
ਵੱਧ ਜਾਂਦੀਆਂ ਨੇ ਜੀ ਐਂਟਰੀਆਂ, ਜ਼ਿਆਦਾ ਹੋ ਜਾਂਦੀਆਂ ਨੇ ਕਈ ਵਾਰੀ।
ਮਤਲਬ ਹੁਣ ਆਪਾਂ ਇਹ ਕਹਿੰਦੇ ਵੀ ਮਹੀਨਾ ਕਈ ਵਾਰੀ ਕਿ ਬੰਦਾ ਹੁਣ ਅੱਜ ਆਪਾਂ ਬ- ਬਾਜੀ ਅਨਾਉਂਸ ਕਰਤੀ, ਅਗਲਾ ਕਹਿੰਦਾ ਪਰਸੋਂ ਨੂੰ ਪੈਸੇ ਲੈ ਆਓ, ਅਗਲੇ ਕੋਲੇ ਨਾ ਹੋਣ ਫਿਰ ਕੀ ਕਰੀਏ?
ਅੱਛਾ।
ਵੀ ਜਾਂ ਹੁਣ ਆਪਣਾ ਸੀਜ਼ਨ ਆ ਗਿਆ ਮਾਰਚ ਕੋਲੇ ਜਾ ਕੇ, ਉਦੋਂ ਕੋਈ ਫੜੇ ਜਾਣ
ਵੀ ਉਦੋਂ ਦਸ ਪੰਦਰਾਂ ਤੁਹਾਡਾ ਉਹ ਵਿਚਾਰ ਆ ਵੀ ਉਦੋਂ ਪੰਦਰਾਂ ਵੀਹ ਦਿਨ ਪਹਿਲਾਂ ਲੈ ਲਈਏ,
ਉਦੋਂ ਨੇੜੇ ਜਾ ਕੇ। ਹਾਂ, ਭਾਵੇਂ ਕਈ ਬੰਦੇ ਇਹੋ ਜਿਹੇ ਹੈਗੇ ਜਿਹੜੇ ਹੁਣ ਵਿਚਾਰਾ ਕੋਈ ਅ, ਦਿਹਾੜੀ ਦੱਪੇ ਵਾਲਾ ਹੈਗਾ, ਕੋਈ ਨੌਕਰੀ ਵਾਲਾ, ਉਹਨੂੰ ਕਿਹੜਾ ਵਿਚਾਰੇ ਨੂੰ ਐਡਵਾਂਸ ਮਿਲਣਾ।
ਉਦੋਂ ਐਡਵਾਂਸ ਮੰਨਦੇ ਆ।
ਠੀਕ ਹੈ, ਆਪਾਂ ਉਹੀ ਕਹਿੰਦੇ ਵੀ ਆਪਾਂ ਅ, ਕਬੂਤਰ ਸਿਕਿਉਰ ਜੇ ਕਰਨੇ ਆ, ਮਹੀਨਾ ਪਹਿਲਾਂ ਫੜ ਲਓ, ਕੋਈ ਚੱਕਰ ਨਹੀਂ।
ਹੂੰ।
ਮਾਰਚ ਦੇ ਨੇੜੇ ਤੇੜੇ ਜਾ ਕੇ ਫੜ ਲਓ, ਕੋਈ ਚੱਕਰ ਨਹੀਂ। ਵੀ ਜਿਹੜਾ ਸਾਲ ਪਹਿਲਾਂ ਵਾਲੀਆਂ ਉਹ ਥੋੜ੍ਹੀਆਂ ਸੰਕੋਚ ਕਰਨਾ ਚਾਹੀਦਾ। ਚਲੋ ਅਸੀਂ ਪਹਿਲਾਂ ਪਹਿਲਾਂ ਤੇ ਉਹ ਵੀ ਸੀ, ਉਦੋਂ ਕਬੂਤਰ ਘੱਟ ਹੁੰਦੇ ਸੀ।